ਸਾਰੀ ਸੰਗਤ ਨੂੰ ਜੈ ਰਾਜਾ ਸਾਹਿਬ ਜੀ ਦੀ। ਓੰਕਾਰ ਉਰ ਧਾਰ ਕੇ ਵਰਣਨ ਕਰਾਂ ਬਿਲਾਸ, ਸਤਿਗੁਰ ਕੇ ਪ੍ਰਸਾਦ ਸੇ ਅਨੁਭਵ ਹੋ ਪ੍ਰਕਾਸ਼। ਮੇਰਾ ਨਾਮ ਪਰਮਜੀਤ ਕੌਰ ਸ਼ੇਰਗਿੱਲ ਹੈ। ਜਿਵੇਂ ਆਪ ਸਭ ਜਾਣਦੇ ਹੋ, ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਉੱਨੀਵੀਂ ਸਦੀ ਦੇ ਮਹਾਨ ਯੁੱਗ ਪੁਰਸ਼ ਹੋਏ ਹਨ, ਜਿਨ੍ਹਾਂ ਨੇ ਦੁਆਬੇ ਦੀ ਧਰਤੀ ਨੂੰ ਵੱਡੇ ਭਾਗ ਲਾਏ। ਪਿਛਲੀਆਂ ਸਾਖੀਆਂ ਦੇ ਵਿੱਚ ਅਸੀਂ ਤੁਹਾਨੂੰ ਰਾਜਾ ਸਾਹਿਬ ਜੀ ਦੀਆਂ ਜਿਹੜੀਆਂ ਹਾਲੇ ਦੇ ਨਾਲ ਕੰਸਰਨਡ ਸਾਖੀ ਸੀ, ਉਹ ਸੁਣਾਈ ਸੀ ਤੇ ਅਸੀਂ ਤੁਹਾਨੂੰ ਬਚਨ ਕੀਤਾ ਸੀਗਾ, ਵਾਅਦਾ ਕੀਤਾ ਸੀ ਤੁਹਾਡੇ ਨਾਲ ਕਿ ਅੱਗੇ ਅਸੀਂ ਇਸ ਲੜੀ ਨੂੰ ਅੱਗੇ ਤੋਰਦਿਆਂ ਮਹਾਰਾਜ ਦੀਆਂ ਹਾਲੇ ਨਾਲ ਸੰਬੰਧਿਤ ਹੋਰ ਸਾਖੀਆਂ ਸੁਣਾਵਾਂਗੇ। ਇਹ ਸਾਖੀ ਨਾਗਰੇ ਪਿੰਡ ਦੇ ਨਾਲ ਸੰਬੰਧ ਰੱਖਦੀ ਹੈ। ਇੱਕ ਦਿਨ ਪਾਤਸ਼ਾਹ, ਬਹੁਤ ਜੇਠ ਹਾੜ ਦੇ ਦਿਨ ਸੀ, ਆਹੀ ਦਿਨ ਸੀਗੇ, ਬਹੁਤ ਗਰਮੀ ਪੈ ਰਹੀ ਸੀ। ਇੱਦਾਂ ਦੇ ਵਿੱਚ ਮਹਾਰਾਜ ਇੱਕ ਦਰਖਤ ਦੇ ਥੱਲੇ ਬੈਠੇ ਸੀ। ਉੱਥੇ ਕੀਰਤਨੀਏ ਸਿੰਘ ਕੀਰਤਨ ਕਰ ਰਹੇ ਸੀ। ਮਹਾਰਾਜ ਉਸ ਕੀਰਤਨ ਦਾ ਆਨੰਦ ਮਾਣ ਰਹੇ ਸੀ, ਸਰਵਣ ਕਰ ਰਹੇ ਸੀ। ਇਹੋ ਜਿਹੇ ਸਮੇਂ ਦੇ ਵਿੱਚ ਅਵਧੂਤ ਮਹਾਰਾਜ ਜੀ ਰਾਜਾ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆਏ। ਮਹਾਰਾਜ ਨੇ ਉਹਨਾਂ ਨੂੰ ਕਿਹਾ ਕਿ ਅਵਧੂਤ ਸਾਧੂ, ਨਾਗਰਿਆਂ ਪਿੰਡ ਦੇ ਮੁਨਸ਼ਾ ਸਿੰਘ, ਚੰਨਣ ਸਿੰਘ, ਜਾਗਰ ਸਿੰਘ ਨਾਮ ਦੇ ਬੰਦਿਆਂ ਦੇ ਕੋਲ ਜਾਓ, ਸਾਡਾ ਉਹਨਾਂ ਵੱਲ ਹਾਲਾ ਰਹਿੰਦਾ। ਕਹਿੰਦੇ ਦੋ ਹਜ਼ਾਰ ਰੁਪਈਆ ਮੇਰਾ ਹਾਲਾ ਉਹਨਾਂ ਵੱਲ ਰਹਿੰਦਾ, ਉਹਨਾਂ ਦੇ ਕੋਲੋਂ ਲੈ ਕੇ ਆਈਂ। ਅਵਧੂਤ ਮਹਾਰਾਜ ਮਹਾਰਾਜ ਦਾ ਹਾਲਾ ਵਸੂਲਣ ਚਲੇ ਗਏ, ਪਰ ਉਹ ਜਿਹੜੇ ਬੰਦੇ ਸੀਗੇ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਦੋ ਹਜ਼ਾਰ ਰੁਪਈਆ ਨਹੀਂ ਹੈ। ਉਹਨਾਂ ਦਿਨਾਂ ਵਿੱਚ ਦੋ ਹਜ਼ਾਰ ਰੁਪਈਆ ਕਿਸੇ ਕੋਲ ਨਹੀਂ ਸੀ ਹੁੰਦਾ, ਸੌਆਂ ਵੀ ਨਹੀਂ ਸੀ ਹੁੰਦੇ। ਇਸ ਕਰਕੇ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਬੇਵੱਸ ਹਾਂ, ਅਸੀਂ ਨਹੀਂ ਦੇ ਸਕਦੇ। ਮਹਾਰਾਜ ਨੇ ਦੁਬਾਰਾ ਆ ਕੇ ਦੱਸਿਆ ਪਾਤਸ਼ਾਹ ਨੂੰ ਕਿ ਮਹਾਰਾਜ ਉਹ ਦਿੰਦੇ ਨਹੀਂ ਹੈ। ਮਹਾਰਾਜ ਨੇ ਕਿਹਾ ਚੱਲ ਕੋਈ ਨਹੀਂ, ਦੋ ਹਜ਼ਾਰ ਨਾ ਸਹੀ, ਹਜ਼ਾਰ ਛੱਡ ਦਿਓ, ਹਜ਼ਾਰ ਲੈ ਆਓ ਉਹਨਾਂ ਕੋਲ। ਤੇ ਉਹਨਾਂ ਨੇ ਜਾ ਕੇ ਅਵਧੂਤ ਮਹਾਰਾਜ ਨੇ ਫਿਰ ਉਹਨਾਂ ਨੂੰ ਇੱਦਾਂ ਦੱਸਿਆ ਕਿ ਮਹਾਰਾਜ ਕਹਿੰਦੇ ਕਿ ਜੇ ਦੋ ਹਜ਼ਾਰ ਨਹੀਂ ਦੇ ਸਕਦੇ, ਹਜ਼ਾਰ ਦੇ ਦਿਓ। ਤੇ ਉਹਨਾਂ ਨੇ ਦੋ ਹਜ਼ਾਰ ਰੁਪਏ ਨੂੰ ਵੀ ਰਿਫਿਊਜ਼ ਕਰਤਾ, ਹਜ਼ਾਰ ਰੁਪਏ ਨੂੰ ਵੀ ਮਨਾ ਕਰ ਦਿੱਤਾ। ਮਹਾਰਾਜ ਦੇ ਕੋਲ ਆ ਕੇ ਅਵਧੂਤ ਮਹਾਰਾਜ ਨੇ ਫਿਰ ਦੱਸਤਾ ਕਿ ਮਹਾਰਾਜ ਜੀ ਉਹ ਨਹੀਂ ਮੰਨਦੇ। ਮਹਾਰਾਜ ਉਹਨਾਂ ਨੂੰ ਕਹਿੰਦੇ ਚਲੋ ਇੱਦਾਂ ਕਰ ਸਾਧੂ, ਤੀਜੀ ਵਾਰ ਫਿਰ ਜਾ, ਉਹਨਾਂ ਨੂੰ ਕਹਿ ਜੋ ਦੇਣਾ, ਜੋ ਵੀ ਦੇਣਾ ਉਹ ਦੇ ਦਿਓ। ਮਹਾਰਾਜ ਨੇ ਜਾ ਕੇ ਇਹ ਕਿਹਾ। ਉਹਨਾਂ ਦੀ ਬਦਕਿਸਮਤੀ ਇਹ ਸੀ ਵੀ ਉਹਨਾਂ ਨੇ ਕੁਛ ਵੀ ਨਹੀਂ ਦਿੱਤਾ। ਉਹਨਾਂ ਨੇ ਕਹਿ ਦਿੱਤਾ ਕਿ ਸਾਡੇ ਕੋਲ ਕੁਛ ਵੀ ਨਹੀਂ ਹੈ। ਟਾਈਮ ਪੈ ਗਿਆ, ਮੌਕਾ ਖੁੰਝ ਗਿਆ। ਨਾਗਰਿਆਂ ਪਿੰਡ ਵਿੱਚ ਉਹਨਾਂ ਦਾ ਥਾਂ ਸੀਗਾ, ਉਹ ਦਰਵਾਜ਼ੇ ਦੇ ਕੋਲ ਥੋੜ੍ਹੀ ਜਿਹੀ ਥਾਂ ਸੀ, ਉਹਦੇ ਬਦਲੇ ਉਹਨਾਂ ਦੇ ਅੰਦਰੋਂ ਅੰਦਰ ਹੀ ਕਾਫੀ ਚਿਰ ਤੋਂ ਰੰਜਿਸ਼ ਚੱਲ ਰਹੀ ਸੀ। ਉੱਥੇ ਨਾਗਰੀ ਨਕਲਾਂ ਹੁੰਦੀਆਂ ਸੀਗੀਆਂ, ਨਕਲਾਂ ਦੇ ਵਿੱਚ ਉਹਨਾਂ ਦੀ ਥੋੜ੍ਹੀ ਜਿਹੀ ਗੱਲ ਤੋਂ ਲੜਾਈ ਵੱਧ ਗਈ ਤੇ ਜਿਹੜੇ ਮੁਨਸ਼ਾ ਸਿੰਘ ਤੇ ਚੰਨਣ ਸਿੰਘ ਸੀਗੇ, ਇਹਨਾਂ ਦੇ ਕੋਲੋਂ ਦੋ ਬੰਦੇ ਮਰ ਗਏ।
ਲੜਾਈ ਦੇ ਵਿੱਚ ਇੰਨੀ ਘਮਸਾਨ ਲੜਾਈ ਹੋ ਗਈ, ਉਹ ਘਸਮਾਨ ਪੈ ਗਿਆ ਤਾਂ ਉਹਦੇ ਵਿੱਚ ਦੋ ਬੰਦੇ ਉਹਨਾਂ ਦੇ ਖਰਚ ਹੋ ਗਏ, ਦੋ ਬੰਦੇ ਉਹਨਾਂ ਦੇ ਹੱਥੋਂ ਮਰ ਗਏ। ਅਤੇ ਫਿਰ ਜਿਹੜੇ ਉਹਨਾਂ ਦੇ ਘਰ ਦੇ ਸੀਗੇ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਸੀਗਾ ਕਿ ਮਹਾਰਾਜ ਨੇ ਬੰਦੇ ਭੇਜੇ ਸੀ ਸਾਡੇ ਘਰ। ਉਹਨਾਂ ਨੇ ਕੀ ਕੀਤਾ, ਜਿਹੜੇ ਨਾਗਰਿਆਂ ਦੇ ਮੇਨ ਮੇਨ ਮਹਾਰਾਜ ਦੇ ਸੇਵਾਦਾਰ ਸੀਗੇ, ਉਹਨਾਂ ਦੇ ਨਾਲ ਗੱਲ ਕੀਤੀ ਜਾ ਕੇ। ਉਹ ਇਕੱਠੇ ਹੋ ਕੇ ਮਹਾਰਾਜ ਦੇ ਕੋਲੋਂ ਭੁੱਲ ਬਖਸ਼ਾਉਣ ਆਏ। ਉਹ ਕਹਿੰਦੇ ਕਿ ਮਹਾਰਾਜ, ਜਿਹੜੀ ਗਲਤੀ ਸਾਡੇ ਕੋਲੋਂ ਹੋ ਗਈ, ਸਾਨੂੰ ਇਹਦਾ ਅਜ਼ਾਲਾ ਕਰਨ ਦਾ ਮੌਕਾ ਦਿਓ, ਸਾਨੂੰ ਇਹਦੀ ਮਾਫੀ ਦਿਓ। ਪਰ ਮਹਾਰਾਜ ਨੇ ਕਹਿ ਦਿੱਤਾ ਕਿ ਕਹਿੰਦੇ ਹੁਣ ਨਹੀਂ, ਮੌਕਾ ਨਿਕਲ ਗਿਆ, ਹੁਣ ਤਾਂ ਇਹਨਾਂ ਨੂੰ ਦਸ ਦਸ ਸਾਲ ਦੀ ਕੈਦ ਹੋਊਗੀ। ਫਿਰ ਸਮਾਂ ਪਿਆ, ਉਹ ਜਿਹੜੀ ਸਜ਼ਾ ਉਹਨਾਂ ਨੂੰ ਦਸ ਦਸ ਸਾਲ ਦੀ ਹੀ ਹੋਈ। ਇਹ ਮਹਾਰਾਜ ਇਹੋ ਜਿਹੇ ਭਵਿੱਖਤ ਬਚਨ ਕਰ ਦਿੰਦੇ ਸੀ, ਪਹਿਲਾਂ ਹੀ ਦੱਸ ਦਿੰਦੇ ਹੁੰਦੇ ਸੀਗੇ। ਇੱਕ ਹੋਰ ਨਾਗਰਿਆਂ ਦੇ ਸੀਗੇ, ਸਮੁੰਦ ਸਿੰਘ ਉਹਨਾਂ ਦਾ ਨਾਮ ਸੀਗਾ ਬਾਬਾ ਜੀ ਦਾ। ਉਹਨਾਂ ਨੂੰ ਮਹਾਰਾਜ ਨੇ ਕਿਹਾ, ਕਹਿੰਦੇ ਕਿ ਸਮੁੰਦਿਆ, ਜੇ ਜਿੱਥੇ ਸੌ ਬੰਦੇ ਇਕੱਠੇ ਹੋਣ ਉੱਥੇ ਜਾਣਾ ਹੀ ਨਹੀਂ ਹੈ। ਜਿੱਥੇ ਸੌ ਬੰਦਾ, ਕਿਤੇ ਵੀ ਤੁਹਾਨੂੰ ਲੱਗਦਾ ਕਿ ਸੌ ਬੰਦਾ ਇਕੱਠਾ ਹੋਇਆ, ਤੁਸੀਂ ਉੱਥੇ ਨਹੀਂ ਜਾਣਾ। ਇਹ ਉੱਦਣ ਨਾਗਰਿਆਂ ਦੀ ਜਿਹੜੀ ਵੀ ਲੜਾਈ ਹੋਈ ਸੀਗੀ, ਉਹ ਨਕਲਾਂ ਵਿੱਚ ਹੋਈ ਸੀ। ਨਕਲਾਂ ਵਿੱਚ ਤਾਂ ਸੌਆਂ ਦੀ ਥਾਂ ਹਜ਼ਾਰਾਂ ਬੰਦੇ ਇਕੱਠੇ ਹੋ ਜਾਂਦੇ, ਅਤੇ ਉਹ ਫਿਰ ਇਸ ਕਰਕੇ ਸਮੁੰਦ ਸਿੰਘ ਹੁਣੀ ਨਹੀਂ ਗਏ। ਨਹੀਂ ਤਾਂ ਸਮੁੰਦ ਸਿੰਘ ਹੁਣਾਂ ਦਾ ਵੀ ਉਸ ਥਾਂ ਦੇ ਨਾਲ ਸੀਗਾ ਸੰਬੰਧ, ਅਤੇ ਲੜਾਈ ਦੇ ਵਿੱਚ ਉਹਨਾਂ ਨੇ ਵੀ ਆਉਣਾ ਹੀ ਆਉਣਾ ਸੀ। ਇੱਦਾਂ ਮਹਾਰਾਜ ਉਹਨਾਂ ਨੇ ਜਿਹੜੀਆਂ ਚੀਜ਼ਾਂ ਟਾਲ ਸਕਦੇ ਸੀ, ਉਹ ਸੇਵਕਾਂ ਦੀਆਂ ਟਾਲ ਦਿੰਦੇ ਸੀ ਅਤੇ ਕੋਸ਼ਿਸ਼ ਕਰਦੇ ਸੀਗੇ ਕਿ ਉਹ ਜਿਹੜਾ ਉਹਨਾਂ ਦਾ ਦਸਵੰਧ ਦੇ ਵਿੱਚ ਹੀ ਛੁਟਕਾਰਾ ਕਰ ਦਿਓ, ਕਰ ਦੇਣ, ਪਰ ਉਹਨਾਂ ਦੇ ਭਾਗਾਂ ਵਿੱਚ ਨਹੀਂ ਸੀਗਾ। ਆਪਾਂ ਇਸ ਤਰ੍ਹਾਂ ਦੀਆਂ ਸਾਖੀਆਂ ਅੱਗੇ ਵੀ ਤੁਹਾਨੂੰ ਸੁਣਾਵਾਂਗੇ। ਸਾਡੀਆਂ ਕੀਤੀਆਂ ਗਲਤੀਆਂ ਦੀਆਂ, ਮੇਰੀਆਂ ਕੀਤੀਆਂ ਗਲਤੀਆਂ ਦੀਆਂ, ਬੋਲਦਿਆਂ ਜਿਹੜੀਆਂ ਮੇਰੇ ਕੋਲੋਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ ਉਹਨਾਂ ਦੀਆਂ ਆਪ ਸਭ ਸੰਗਤਾਂ ਮਾਫੀਆਂ ਦੇ ਦਿਓ। ਤੁਸੀਂ ਮਾਫੀ ਕਰਨ ਦੇ ਯੋਗ ਹੋ। ਮੈਂ ਤਾਂ ਭੁੱਲਦੀ ਰਹਿੰਦੀ ਹਾਂ, ਖਿਨ ਖਿਨ ਭੁੱਲਣਹਾਰ। ਆਪ ਸਭ ਮਾਫੀ ਦਿਓ, ਬਹੁਤ ਮਿਹਰਬਾਨੀ।